ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪੇਰੇ ਸਾਧ ਸੰਗਤੋ ਪੋਹਣ ਨੂੰ ਅੱਜ ਏਜੰਟਾਂ ਬਾਰੇ ਤੇ ਬਾਹਰ ਜਾਣ ਬਾਰੇ ਜੋ ਗੱਲਾਂ ਸੀ ਸੁਣੀਆਂ ਜਾਂ ਮੇਰੇ ਨਾਲ ਵੀ ਹੱਡ ਬੀਤੀਆਂ ਜਾਂ ਹੋਈਆਂ ਉਹ ਗੱਲਾਂ ਆਪਾਂ ਕਰਦੇ ਆ ਮੇਰਾ ਚੈਨਲ ਹੈ ਸਿੱਧੂ ਚੈਨਲ ਬਾਈ ਸਬਸਕ੍ਰਾਈਬ ਵੀ ਕਰ ਦਿਓ ਲਾਇਕ ਵੀ ਕਰ ਦਿਓ ਅਗੇ ਸ਼ੇਅਰ ਵੀ ਕਰ ਦਿਓ ਮੇਰੇ ਵੀਰ ਉਹ ਗੱਲ ਇਹ ਆ ਵੀ ਹੁਣ ਕਈ ਬੇੜਾ ਜਿਹੜੇ ਆਪਾਂ ਏਜੰਟਾਂ ਕੋਲੇ ਫਸਦੇ ਆ ਇਹ ਆਪਾਂ ਫਰਦਿਆਂ ਅਨਪੋਲ ਬੰਦੇ ਤੇ ਅਨਪੜ ਬੰਦੇ ਹੁਣ ਛੋਟੀ ਜਾਇਦਾਦ ਵਾਲਿਆਂ ਇਹ ਫਿਰ ਪਤਾ ਕੀ ਕਰਦੇ ਏਜੰਟਾਂ ਕੋਲੇ ਜਾਂਦੇ ਆ ਵੀ ਇਸ ਤਰ੍ਹਾਂ ਕਰਕੇ ਜੀ ਮੇਰੇ ਮੁੰਡੇ ਨੇ ਪਲੱਸ 2 ਕਰ ਲਈ ਚਾਹੇ ਮੈਂ ਬੀਜਾ ਲਵਾਉਣਾ ਟੂਰਿਸਟ ਲਵਾਉਣਾ ਜਾਂ ਕਿਵੇਂ ਆਪਾਂ ਏਜੰਟ ਕੋਲੇ ਗੱਲ ਜਦੋਂ ਜਾ ਕੇ ਕਰਦੇ ਆ ਜੰਟ ਫਿਰ ਆਪਾਂ ਨੂੰ ਇਹੋ ਜਿਹਾ ਸਵਜਵਾਜ ਦਿਖਾਉਂਦੇ ਆ ਇਹੋ ਜਿਹਾ ਸਵਜਵਾਜ ਦਿਖਾਉਂਦੇ ਤੇ ਬੰਦਾ ਹੱਲ ਹੀ ਨਹੀਂ ਸਕਦਾ ਕੁਰਸੀ ਤੋਂ ਪਹਿਲਾਂ ਚਾਹ ਠੰਡੇ ਆ ਜਾਣੀਆਂ ਠੰਡੇ ਤੋਂ ਬਾਅਦ ਚਾਹ ਆ ਜਾਣੀਆਂ ਚਾਹ ਤੇ ਨਾਲ ਤੁਹਾਨੂੰ ਬਿਸਕੁਟ ਵੀ ਖਾਉਣੇ ਆ ਫਿਰ ਇੱਕ ਗੱਲਾਂ ਵਾਲਾ ਹੋਰ ਆ ਜਾਣਾ ਜਿਹਦੀ ਗਵਾਹੀ ਭਰ ਲੈਂਦੇ ਆ ਵੀ ਆਪ ਪੁੱਛ ਲਾਇਆ ਹੈ ਬਾਜੀ ਤੋਂ ਕਿੰਨੇ ਵੀ ਜੇ ਆਪਾਂ ਲਵਾਤੇ ਆਪਣੀ ਸਿੱਧੀ ਦਿੱਲੀ ਵਾਲਿਆਂ ਨਾਲ ਗੱਲਬਾਤ ਆ ਸਿੱਧੀ ਉਧਰ ਆਪਣੇ ਕਾਲਜ ਚਲਦੇ ਉਹਨਾਂ ਦੇ ਵਿੱਚੋਂ ਤੁਹਾਨੂੰ ਸਪான்ਸਰ ਲੈ ਕੇ ਦਿੰਨੇ ਆ ਇਹਦੀਆਂ ਗੱਲਾਂ ਕਰਕੇ ਛੋਟੇ ਬੰਦੇ ਨੂੰ ਜ਼ਿੰਮੇਦਾਰ ਨੂੰ ਫਰਮਾ ਲੈਂਦੇ ਆ ਉਹਨੇ ਇੱਕ ਘਟਨਾ ਮੈਂ ਸੁਣ ਰਿਹਾ ਸੀ ਤੇ ਇੱਕ ਕਹੇ ਵੀ ਅੰਨੀ ਦੀ ਆਵਾਜ਼ ਦੀ ਬਾਈ ਸੀਗਾ ਕੋਈ ਚਲ ਨਾ ਤਾਂ ਆਪਾ ਪਿੰਡ ਨਹੀਂ ਦੱਸਦਾ ਹੁਣ ਉਹਦਾ ਮੁੰਡਾ ਸੀ ਆਪ ਉਹ ਬੱਸ ਚਲਾਉਂਦਾ ਤੇ ਮੁੰਡਾ ਉਹਦਾ ਪੜਦਾ ਸੀ ਪਲੱਸ 2 ਕਰਕੇ ਹਟਿਆ ਤੇ ਉਹਨੂੰ ਕਹਿੰਦਾ ਵੀ ਤੈਨੂੰ ਨਿਊਜ਼ੀਲੈਂਡ ਦਾ ਮੈਂ ਵੀਜ਼ਾ ਲੈ ਦਿੰਦਾ ਹੁਣ ਉਹ ਜੀਵੀਂਦਾਰ ਹੁਣ ਇੱਕ ਕਿਲਾ ਪੜੀ ਦਾ ਬੱਸ ਚਲਾਉਂਦਾ ਮੁੰਡਾ ਪੜਦਾ ਚਲੜੇ ਮੁੰਡਾ ਪੜਾ ਲਿਆ ਔਖੇ ਸੌਖੇ ਨਹੀਂ ਆਪਦਾ ਚਲੋ ਮੁੰਡਾ ਬਾਈ ਦਾ ਜਿਹਦਾ ਮੁੰਡਾ ਸੀ ਉਹ ਸਲੂਕ ਬਹੁਤ ਆਉਦਾ ਜਿਹੜਾ ਏਜੰਟ ਸੀ ਜਾਂ ਟਨੂਸ ਰਿਸ਼ਤਾ ਵੀ ਉਸ ਬਾਈ ਦਾ ਕਰਾਇਆ ਵਾ ਸੀਗਾ ਇਕੱਠੇ ਆਉਂਦੇ ਜਾਂਦੇ ਉਹ ਪਾਸੇ ਸਭ ਕਿਤੇ ਆਉਣਾ ਤੇ ਉਹਨਾਂ ਨੇ ਮਿਲਣਾ ਚਲ ਆ ਜਾਣਾ ਬਾਈ ਮੈਂ ਇੱਥੇ ਆਉਣਾ ਆਪਣਾ ਅੰਕਲ ਜੀ ਮੈਂ ਇੱਥੇ ਆ ਗਿਆ ਉਧਰੋਂ ਆਇਆ ਮੈਂ ਇਧਰੋਂ ਆਇਆ ਯਾਨੀ ਇਕੱਠਿਆਂ ਨੇ ਉਹਦੇ ਮੁੰਡੇ ਨੇ ਤੇ ਉਹਨੇ ਬਹਿ ਕੇ ਇਕੱਠਿਆਂ ਨੇ ਰੋਟੀ ਪਾਣੀ ਖਾਣਾ ਗੱਲਾਂ ਬਾਤਾਂ ਕਰਨੇ ਆਉਣ ਜਾਣ ਵੀ ਲੱਗੇ ਰਿਸ਼ਤਾ ਵੀ ਕਰਾਤਾ ਹੁਣ ਉਹਨੇ ਸੋਚ ਲਿਆ ਬਾਈ ਨੇ ਵੀ ਰਿਸ਼ਤਾ ਆਪਾਂ ਇਹਨੂੰ ਕਰਾਤਾ ਇਹ ਏਜੰਟ ਬੁੜੇ ਦਾ ਕੰਮ ਕਰਦਾ ਹੈ ਇਹ ਮੇਰੇ ਮੁੰਡੇ ਦਾ ਵੀਜ਼ਾ ਤਾਂ ਲਵਾ ਕੇ ਹੀ ਦੇਉ ਕਿਉਂਕਿ ਇਹ ਤਾਂ ਨਹੀਂ ਮੇਰੇ ਨਾਲ ਹੈਰਾ ਫਰੀ ਕਰੂਗਾ ਕਿਉਂਕਿ ਸਾਡੀ ਤਾਂ ਰਿਸ਼ਤੇਦਾਰੀ ਹੈ। ਹੁਣ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਸੀ ਭਾਈ ਇੱਥੇ ਦੁਨੀਆ ਤੇ ਠੱਗਿਆ ਜਾਉ ਠੱਗਿਆ ਜਾਉ ਠੱਗਿਆ ਜਾਉ। ਮਰਦਾਨਾ ਕਹਿੰਦਾ ਮਹਾਰਾਜ ਜੀ ਕੌਣ ਠੱਗਿਆ ਜਾਉ ਕਹਿੰਦਾ ਜਿਹੜਾ ਤਿਜ ਗਿਆ। ਜਿਹੜਾ ਇੱਕ ਦੂਜੇ ਤੇ ਤਿਜ ਗਿਆ ਉਹਦੀਆਂ ਗੱਲਾਂ 'ਚ ਆ ਗਿਆ ਉਹ ਠੱਗਿਆ ਗਿਆ। ਉਹਨੂੰ ਬਾਈ ਦੀਆਂ ਗੱਲਾਂ 'ਚ ਆ ਕੇ ਉਹਨੇ ਭਾਈ ਪੈਸੇ ਕਿੱਲਾ ਦਿੱਤਾ ਵੇਚੋ। ਵੇਚ ਕੇ ਤੇ ਉਹ ਤਾਂ ਕਹਿੰਦਾ ਵੀ ਮੈਂ ਸਾਰੇ ਜਿਹੜੇ ਕਾਊਂਟ ਚ ਜਮ੍ਹਾਂ ਕਰਾਏ ਹੋਰ ਕਰਾਏ ਦਿੱਤਾ ਲਿਆ ਵੀ ਇਸ ਤਰ੍ਹਾਂ ਕਰਕੇ ਮੇਰਾ ਘਟੋ ਘਟ 24 ਲੱਖ ਰੁਪਈਆ ਲੱਗ ਗਿਆ ਉਹ ਜਿਹੜੇ 24 ਲੱਖ ਲੱਗਿਆ ਤਾਂ ਲੱਗਿਆ ਉਹ ਤਾਂ ਗੱਲ ਵੱਖਰੀ ਐ ਇੱਕ ਸਟੋਰੀ ਵਿੱਚ ਹੋਰ ਆ ਉਹਨੂੰ ਜਦੋਂ ਉਹਦੇ ਕੋਲੇ ਜਾਇਆ ਕਰਨ ਬਾਈ 3 ਮਹੀਨੇ ਦਾ ਵਿੱਚ ਉਹ ਲਵਾ ਲਿਆ 3 ਮਹੀਨੇ ਕਿਤੇ ਨਹੀਂ ਲੱਗਦੇ ਨਿਊਜ਼ੀਲੈਂਡ ਦੇ ਵੀ ਜਿਹਨੂੰ 3 ਮਹੀਨੇ ਨਹੀਂ ਸਟੂਡੈਂਟ ਦੇ ਤੇ ਲੱਗਦੇ ਚਲੋ ਉਹ ਲੱਗਦੇ ਜਿਉਂ-ਜਿਉਂ ਫਿਰ ਆਪਾਂ ਉਹ ਕਾਲਜ ਤੋਂ ਮੰਗਾਉਣੀ ਪੈਂਦੀ ਐ ਕੀ ਉਹ ਸਪான்ਸਰ ਕਰੇ ਨੇ ਤੇ ਉਹਨੂੰ ਤੇ ਵੀ ਉਹ ਮੰਗਾਉਣੀ ਪੈਂਦੀ ਆ ਉਹਦਾ ਕਰਕੇ ਚਲੋ ਲੱਗਦੇ ਤਾਂ ਹੈਗੇ ਨਹੀਂ ਗੱਲ ਆ ਵੀ ਨਹੀਂ ਲੱਗਦੇ ਪਰ ਉਹਨੇ ਟੈਪ ਉਹ ਨਗਾਤਾ ਜਦੋਂ ਪੁੱਛਣ ਨਹੀਂ ਵਈ ਹਜੇ ਬਣੇ ਨੇ ਜਦੋਂ ਪੁੱਛਣ ਇੱਕ ਦਿਨ ਪਤਾ ਕੀ ਹੋਇਆ ਉਹ ਜਿਹੜੇ ਮੁੰਡੇ ਨਾ ਲਵਾਉਂਦਾ ਸੀ ਵੀ ਜਾਂ ਉਹਨੇ ਗਾਂਲੇ ਨੂੰ ਕਹਤਾ ਕੰਦਾ ਜਾ ਕੇ ਨਾ ਦੈਰ ਤਰਾਉਣ ਵਾਸਤੇ ਕੁਝ ਦੇ ਦੇਈ ਤੋ ਕਾਗਜ ਹੁਣ ਉਹਨੇ ਉਹਨਾਂ ਨੇ ਉੱਥੋਂ ਜਦੋਂ ਉਹਨੂੰ ਘੱਲਿਆ ਆ ਗਿਆ ਉਹਨਾਂ ਦੇ ਪਾਸਾ ਤਾਂ ਉਹ ਵੀਜ਼ਾ ਆ ਗਿਆ ਜਾਲੀ ਵੀਜ਼ਾ ਬਣਾ ਕੇ ਕੱਲਤਾ ਜਿਹੜਾ ਏਜੰਟ ਸੀ ਕਿਹਾ ਤਾਂ ਇਹਦਾ ਹੀ ਸੀ ਕਿਉਂਕਿ ਪੈਸੇ ਇਹਨਾਂ ਦੇ ਹੱਥ ਚ ਆ ਚੁੱਕੇ ਸੀ ਕਿਹਾ ਤਾਂ ਇਹਦਾ ਹੀ ਸੀ ਤੇ ਬਾਈ ਇਹ ਆ ਕੇ ਕਹਿੰਦੇ ਵੀ ਬੀਜ ਆ ਗਿਆ ਕਹਿੰਦਾ ਸ਼ੁਕਰ ਹੈ ਚਲ ਆ ਗਿਆ ਜਦੋਂ ਤੈਨੂੰ ਭਲਿਆ ਮਾਨਸਾ ਤੇਰਾ ਬੀਜ ਆ ਦਵਾਈਆ ਤੈਨੂੰ ਉਹਨਾਂ ਨੇ ਦੱਸਿਆ ਤੂੰ ਉਹਦੀ ਚੈੱਕ ਕਰ ਇਹ ਸੱਚੀ ਹੈ ਕਿ ਨਹੀਂ ਤੇਰਾ ਦਿਨ ਉਹਦੇ ਨਾਲ ਨੂਨ ਖਾਦਾ ਯਾਰ ਨੂਨ ਕਰਕੇ ਆਰਾਮ ਕਰ ਗਿਆ ਤੂੰ ਉਹ ਕਹਿਣ ਲੱਗਾ ਉਹਨਾਂ ਨੂੰ ਕੀ ਕਰਿਆ ਉਹ ਮੁੰਡੇ ਦੇ ਘਰੇ ਆ ਕੇ ਉਹਦੀ ਸ਼ੋਪਿੰਗ ਕਰਾਉਣ ਲੱਗ ਗਿਆ ਤੇ ਚੀਕੇਸ ਲੈ ਤੇ ਹੋਰ ਕਾਗਜ਼ ਪੱਤਰ ਬਣਾਉਣ ਲੱਗ ਗਿਆ ਵੀ ਤੂੰ ਤਾਂ ਬਾਹਰ ਚਲੇ ਹੀ ਜਾਣਾ ਉਹਨੇ ਵਿਚਾਰੇ ਨੇ ਗਰੀਬ ਬੰਦਾ ਸੀ ਉਹਨੇ ਰਿਤੇਦਾਰ ਸੱਦੋ ਲਿਆਜ ਵਾਲੀ ਵਾਲੇ ਸੱਦ ਹੋਰ ਕਰ ਸੱਦ ਸੁੱਤ ਕੇ ਵਿਚਾਈ ਪਾ ਆਪਣੇ ਮੁੰਡੇ ਨੇ ਕੱਲਾ ਮੁੰਡਾ ਪਗਲਾ ਗਰੀਬ ਦੇ ਮੁੰਡੇ ਦੀ ਵਾਈ ਕਰਦਾ ਵੀ ਅੱਜਕਲ ਬਹੁਤ ਆ ਅਗਲਾ ਕਹਿੰਦਾ ਠੀਕ ਆ ਜਰ ਇਹਨਾਂ ਨੇ ਇਹਨੇ ਜਾਣਾ ਮੁੰਡੇ ਨੇ ਆਏ ਲੋਕ ਜਦੋਂ ਆਏ ਲੋਕ ਤੇ ਉਧਰ ਗੱਲ ਕਰੀ ਕਹਿੰਦੇ ਯਾਰ ਦਿਖਾਇਆ ਗਾਂਹ ਜਾ ਕੇ ਜਿੱਥੇ ਮਤਲਬ ਚੜ੍ਹਨਾ ਸੀ ਤੇ ਟਰੈਕਟਰ ਲੈਣੀ ਸੀ ਉਹ ਕਹਿੰਦੇ ਬਾਈ ਇਹ ਤਾਂ ਤੁਹਾਡਾ ਵੀਜ਼ਾ ਹੀ ਨਹੀਂ ਹੈ ਉਹ ਕਹਿੰਦੇ ਸ਼ਾ ਜਰ ਉਹਨੇ ਫਿਰ ਉਹਨੂੰ ਜਾ ਕੇ ਦਿਖਾਇਆ ਉਹ ਬੰਦੇ ਕਹਿੰਦਾ ਹੈ ਇਹ ਕਿਵੇਂ ਹੋਗਾ ਕਹਿੰਦਾ ਤੁਸੀਂ ਨਾ ਮੈਨੂੰ ਉਧਰ ਦੇਨੇ ਦਿਖਾਇਆ ਉਹ ਪਲਿਆ ਲੋਕਾ ਚੈੱਕ ਤਾਂ ਤੇਰਾ ਹੱਕ ਸੀ ਕਰਾਉਂਦਾ ਟੱਗੀ ਦਾ ਤੂੰ ਮਰਵਾਇਆ ਗਾਲੇ ਨੂੰ ਕਹਿ ਕੇ ਵੀ ਨੂੰ ਦੇ ਦੇ ਕੋਈ ਕਾਗਜ਼ ਦਿਲ ਤਾਂ ਰਿਆ ਜਾਊਗਾ ਦਿਲ ਤੂੰ ਇਹੋ ਜਿਹਾ 380 85 80 85 ਹਜ਼ਾਰ ਰੁਪਏ ਤਾਂ ਹੋਰ ਲਵਾਤਾ ਕੀ ਲੋੜ ਸੀ ਉਹਨ ਬਚਾਰੇ ਨੂੰ ਇੱਥੇ ਘਰੇ ਇੰਨਾ ਇਕੱਠ ਕਰਨ ਦੀ ਤਿੰਨ ਲੀੜੇ ਤੇ ਲੈਣ ਦੀ ਹਲੇ ਜਿੱਦੇ ਵੀਜ਼ਾ ਸਹੀ ਜਾਂਦਾ ਉਧਰ ਤੂੰ ਕਰਾ ਦਿੰਦਾ ਤੂੰ ਤਾਂ ਉਹਨਾਂ ਦੇ ਫੋੜੇ ਤੇ ਹੋਰ ਛੇੜਦਾ ਫੋੜਾ ਉਹਨਾਂ ਬਚਾਰਿਆਂ ਦਾ ਉਹ ਕਹਿੰਦਾ 4 ਕੇ 5 ਰੁਪਏ ਤੇ ਪੈਸੇ ਮਿਲੇ ਮੈਨੂੰ ਜਿਹੜੇ ਮਗਰਲੇ ਲਾਏ ਆ 90 ਕ ਲੱਖ 1000 ਰੁਪਇਆ ਉਹ ਲੈ ਕੇ ਦਿੱਤਾ ਹੁਣ ਉਹ ਪਿੰਡ ਸਾਰਾ ਉਹਦੇ ਨਾਲ ਆ ਉਹ ਬਾਈ ਦੇ ਨਾਲ ਜਿਹੜਾ ਬੰਦਾ ਜਿਹਨਾਂ ਦਾ ਮੁੰਡਾ ਸੀ ਜੰਟੇ ਦੇ ਗਾਲਾਂ ਪੈਂਦੇ ਜਿਹੜੇ ਜੰਟੇ ਪੁਲਿਸ ਵਾਲਿਆਂ ਨਾਲ ਮਿਲ ਜਾਂਦੇ ਆ ਜਦੋਂ ਇਹ ਪੁਲਿਸ ਦੇ ਜਾਂਦੇ ਆ ਪੁਲਿਸ ਇਹਨਾਂ ਨੂੰ ਕੋਈ ਰਾਹ ਨਹੀਂ ਦਿੰਦੀ ਥੋੜਾ ਇਹਨੇ ਚ ਸੌਦਾ ਕਰਾ ਦਿੰਨੇ ਆ ਥੋੜਾ ਇਹਨੇ ਚ ਰਾਜੀ ਨਵਾ ਕਰਾ ਦਿੰਨੇ ਆ ਐਂ ਗੱਲਾਂ ਕਰੀ ਜਾਂਦੇ ਆ ਉਹਨੇ ਵਿਚਾਰੇ ਇਹਨਾਂ ਦੇ ਨਾਲ ਹੁਣ ਪਿੰਡ ਵਾਲੇ ਬੰਦੇ ਮੋਤਵਾਰ ਤੁਰਦੇ ਕਰਕੇ ਇਹ ਬੱਚੇ ਆਉਂਦੇ ਆ ਪੁਲਿਸ ਨੇ ਦਾ ਰਾਜੀ ਨਾਮਾ ਕਰਾਤਾ ਸੀ ਕੁਛ ਨਹੀਂ ਸੀ ਮਿਲਣਾ ਤੇ ਹੁਣ ਉਹ ਮੁੰਡਾ ਮੰਨਿਆ ਵਾ ਜਿਹੜਾ ਜੰਟਾ ਹੈ ਉਹ ਕਹਿੰਦਾ 15 ਲੱਖ ਕਿੰਨੇ ਦੱਸਿਆ ਉਹਨੇ ਵੀ ਇੰਨਾ ਮੈਂ ਇਹਨਾਂ ਦਾ ਦੇਣਾ ਹੈ ਗੱਡੀ ਉਹ ਮੁੰਡੇ ਵਾਲਿਆਂ ਦੇ ਘਰੇ ਖੜੀ ਹੈ ਉਹ ਪਰਾਵੋ ਮੇਰੇ ਉਹ ਬੀਰੋ ਜਦੋਂ ਵੀ ਆਪਾਂ ਚਾਹੇ ਆਪਾਂ ਗਰੀਬ ਆ ਆਪਣੇ ਨਾਲ ਜਰ ਜਦੋਂ ਅੱਜ ਬੰਦੇ ਸਾਰਾ ਪਿੰਡ ਤੁਰਦਾ ਉਹਦੇ ਜਰ ਪੜਿਆ ਲਿਖਿਆ ਬੰਦਾ ਵੀ ਨਾਲ ਤੁਰਦਾ ਸੀ ਉਹਦੀ ਮਿਹਨਤ ਮਜ਼ਦੂਰੀ ਕਰ ਲ ਉਹਦੂ ਤਾਂ ਉਹਨੂੰ ਥੋੜੇ ਬਹੁਤੇ ਪੈਸੇ ਦੇਂਦਾ ਵੀ ਮੈਂ ਤੈਨੂੰ ਪੈਸੇ ਦੂੰ ਮੇਰੇ ਨਾਲ ਚੱਲਿਆ ਕਰ ਏਜੰਟਾਂ ਦੇ ਗੱਲ ਕਰਨੀਆਂ ਤੂੰ ਕਰਨੀਆਂ ਵੀਜ਼ਾ ਦੇ ਕਾਣਾ ਕਾਗਜ਼ ਦੇਖਣੀਆਂ ਤੂੰ ਦੇਖਣੀਆਂ ਜਿਹੜੀ ਤੇਰੀ ਦਿਹਾੜੀ ਬਣੂ ਚਾਹੇ ਜਰ ਉਹ ਨਾਂ ਵੀ ਲਵੇ ਤਾਂ ਵੀ ਉਹਨੂੰ ਦੇ ਕਿਉਂਕਿ ਤੇਰੇ ਨਾਲ ਹੱਸ ਕੇ ਉਹ ਤੁਰੇ ਫੇਰ ਉਹ ਪੱਠ ਘੀ ਨਾ ਖਾਈਏ ਇੱਕ ਜੁਗ ਇਹਨਾਂ ਨਾਲ ਗੱਲ ਕਰਨੀਆਂ ਉਹਦੇ ਨਾਲ ਦੀਆਂ ਚਾਂਸੇ ਦੇ ਵਿੱਚ ਨਾ ਆਵੇ ਗੱਲਾਂ ਦੇ ਵਿੱਚ ਨਾ ਆਵੇ ਕਿਉਂਕਿ ਵੀਜੇ ਹੁਣ ਲੱਗੇ ਜਾਂਦੇ ਆ ਟੂਰਿਸਟ ਲੱਗੇ ਜਿਨ੍ਹਾਂ ਦੇ ਸਹੀ ਕਾਗਜ਼ ਆ ਪਲੱਸ 2 ਵਾਲੇ ਮੁੰਡਿਆਂ ਦੇ ਲੱਗੇ ਜਾਂਦੇ ਜਿਨ੍ਹਾਂ ਦੇ ਨੰਬਰ ਆ ਜੇਵੇ ਲੱਗੀ ਵੀ ਜਾਂਦੇ ਆ ਪਰ ਪਤਾ ਨਹੀਂ ਕਿਹੜੇ ਲੋਟੇ ਏਜੰਟ ਨੇ ਨੂੰ ਠੱਗ ਲਿਆ ਬਾਈ ਨੂੰ ਆਵਦਾ ਕਰਕੇ ਬਣਾ ਕੇ ਆਵਦਾ ਬਣਾ ਕੇ ਰਿਸ਼ਤਾ ਵੀ ਉਹ ਬਾਈ ਨੇ ਕਰਾਤਾ ਉਹਨੂੰ ਫਿਰ ਵੀ ਨਹੀਂ ਦਿਖਲਾ ਉਹ ਬੇਈਮਾਨੀ ਕਰਨੋਂ ਹਟਿਆ ਅੱਜ ਵੀ ਉਹ ਝੂਠ ਬੋਲੀ ਜਾਂਦਾ ਸਾਥ ਸੰਗਤ ਜਦੋਂ ਆਪਾਂ ਗੱਲ ਕਰਦੇ ਆ ਨਾ ਮਗਰ ਥੱਲੇ ਕਮੈਂਟ ਪੜ ਲਿਆ ਕਰੋ ਉਠੇ ਸੱਤੇ ਦਾ ਤਾਂ ਲੋਕ ਫਟ ਦੱਸ ਦਿੰਦੇ ਆ ਗੱਲਾਂ ਸੁਣ ਕੇ ਅੱਜ ਕੱਲ ਵੀ ਆ ਝੂਠਾ ਤੇ ਆ ਸੱਚਾ ਆਪਾਂ ਸਿਆਣੇ ਬਣੋ ਬਾਈ ਜਿਹੜੇ ਗਰੀਬ ਲੋਕ ਆ ਆਪਾਂ ਸਿਆਣੇ ਬਣੋ ਬਾਹਰ ਦੀ ਬਾੜੀ ਹੋੜ ਦੇ ਵਿੱਚ ਨਾ ਜੇ ਇਹੀ ਤਰ੍ਹਾਂ 25 30 ਲੱਖ ਤਰ੍ਹਾਂ ਬਰਬਾਦ ਕਰਤਾ ਉਹਨੇ ਇਹਦੇ ਨਾਲ ਜਰ ਕੋਈ ਪਿੰਡ ਦੇ ਵਿੱਚ ਕੋਈ ਦੁਕਾਨਦਾਰੀ ਚਲਾਈ ਹੁੰਦੀ ਜਰ ਆਪਾਂ ਰੀੜੀਆਂ ਲਾਉਣ ਕੋ ਜਗੇ ਜਾਂਦੇ ਆ ਪਈਆਂ ਨੇ ਘਟੋੜ 10 1000 ਰੁਪਇਆ ਕਮਾ ਕੇ ਘਰੇ ਵੜਦੇ ਆ ਸ਼ਾਮ ਨੂੰ 5 5000 ਰੁਪਇਆ ਆਪਣੇ ਸ਼ਰਮਾਂ ਦੇ ਆਪਾਂ ਤਾਂ ਬਾਹਰ ਜਾਣਾ ਬਾਹਰ ਜਾ ਕੇ ਵੀ ਆਹ ਕੁਛ ਹੀ ਕਰਨਾ ਹੈ ਬਾਹਰ ਕਿਹੜਾ ਆਪਣੇ ਜਾਂਦੇ ਨੂੰ ਕੁਰਸੀ ਧਰੀ ਪਈ ਵੀ ਉੱਤੇ ਬਹਿ ਕੇ ਤੂੰ ਪੈਸੇ ਲੁੱਟ ਲੇਗਾ ਉੱਥੇ ਹੁਣ ਲੁੱਟਿਆ ਨਹੀਂ ਜਾਂਦਾ ਉੱਥੇ ਵੀ ਕਾਰਜ ਬਹੁਤ ਉਹ ਜਿਹੜੇ ਪਹਿਲੇ ਕੰਮ ਸੀ ਉਹ ਗਏ ਹੁਣ ਹੁਣ ਉੱਥੇ ਵੀ ਮਸ਼ੀਨਰੀ ਜੋਗ ਆ ਗਿਆ ਬਹੁਤ ਕੰਮ ਔਖਾ ਮਿਲਦਾ ਮੰਗਾਈ ਵਧ ਗਈ ਘਰ ਬੜੇ ਮਹਿੰਗੇ ਆ ਸਾਰਾ ਕੋਸ ਹੁਣ ਉਥੇ ਮਹਿੰਗਾ ਡੂਡਾ ਹੋਗਾ ਜਿੱਥੇ 100 ਦਾ ਸੀ 150 ਨੂੰ ਮਿਲਦਾ ਹੁਣ ਇਸ ਕਰਕੇ ਜਿਹੜਾ ਮੁੰਡਾ ਹੁਣ ਜਾਂਦਾ ਪਹਿਲੀ ਗੱਲ ਤਾਂ ਤੋਂ ਘਰ ਤੱਕ ਕੀ ਬਣਨਾ ਉਹ ਤੋਂ ਆਪ ਦਾ ਆਪ ਹੀ ਪੜਿਆ ਜਾਵੇ ਬੜਾ ਜੀ ਉਹਨੂੰ ਕੰਮ ਮਿਲ ਵੀ ਗਿਆ ਨਾ ਥੋੜਾ ਬਹੁਤਾ ਉਹ ਤਾਂ ਆਪ ਦੀ ਬੜਾਈ ਹੋਣੀ ਹੈ ਇੱਧਰ ਗਰੀਬ ਬੰਦੇ ਆਪਾਂ ਮਗਰ ਚੱਕ ਦਿੰਨੇ ਵੀ ਸਾਨੂੰ ਤੋਂ ਕਮਾ ਕੇ ਕੱਲ ਤੇ ਕਰਜ਼ਾ ਲਾਂਗੇ 2-3 ਸਾਲ 4 ਸਾਲ ਕਰਜ਼ਾ ਨਹੀਂ ਲੈਂਦਾ ਉਹ ਇਹ ਭਲੇਕੇ ਚੋਂ ਭਲੇਕੇ ਚੋਂ ਨਿਕਲੋ ਇਹ ਕੰਮ ਨਾ ਕਰਿਓ ਕਦੇ ਬਾਤ ਤੇ ਵੀ ਨਾ ਇਹ ਕੰਮ ਕਰੋ ਮੇਰੇ ਵੀਰ ਜਦੋਂ ਵੀ ਰੋਣਾ ਪੂਰਾ ਇੱਕ ਨੰਬਰ ਦੇ ਵਿੱਚ ਵੀਜਾ ਲਓ ਇੱਕ ਨੰਬਰ ਦੇ ਵਿੱਚ ਜਾਓ ਜਦੋਂ ਜਦੋਂ ਵੀ ਜਾਣਾ ਇੱਕ ਨੰਬਰ ਤੇ ਜਾਓ ਫੇਰ ਆਪਾਂ ਗੱਲ ਪੈਂਦੇ ਫਿਰਦੇ ਆ ਰੁਪਈਏ ਤੇਰਾ ਹੁਣ 25 ਲੱਖਾ ਨਹੀਂ ਮਿਲਣਾ ਉਹ 25 ਲੱਖ ਤੇਰਾ ਨਹੀਂ ਮਿਲਣਾ ਤੈਨੂੰ ਹੁਣ ਨਾ ਤੂੰ ਮੇਰਾ ਬਾਈ ਜੇ ਮਿਲ ਵੀਗਾ ਤਾਂ ਤਦ ਬਚਾ ਦੇ ਯਾਰ ਕੀ ਤੇਰੇ ਤੇਰਾ ਤਾਂ ਕਿ ਲੱਗ ਗਿਆ ਮੈਂ ਇਹ ਜਿਹੜੀਆਂ ਗੱਲਾਂ ਕਰਦਾ ਇੱਕ ਕੱਲ ਹੁਣ ਬਾਈ ਇੱਕ ਟਰੱਕ ਡਰਾਈਵਰ ਵਾਲਾ ਸੀ ਲੱਗਿਆ ਹੁਣ ਆਪਾਂ ਕਈ ਵਜਾ ਟਰੱਕਾਂ ਵਾਲਿਆਂ ਨੂੰ ਨਿੰਦੀ ਜਾਂਦੇ ਆ ਇਹ ਜੀ ਜਰਦਾ ਲਾਉਂਦੇ ਆ ਇਹ ਡੋਡੇ ਪਿੰਦੇ ਫੀਮ ਖਾਂਦੇ ਫਲਾਨਾ ਕਹਿੰਦੇ ਆ ਗੋਲੀਆਂ ਕਹਿੰਦੇ ਆ ਇਹ ਜਿਹੜੀਆਂ ਗੱਲਾਂ ਆਪਾਂ ਲਈ ਨੇ ਕੱਲ ਇੱਕ ਬਾਈ ਨੇ ਆਪਣੀ ਇੰਟਰਵਿਊ ਦਿੱਤੀ ਉਹ ਕਹਿੰਦਾ ਬਾਈ ਮੈਂਤਾਲੀ ਗੱਲ ਆ ਉਹਨੇ ਹੱਥ ਵਲਣ ਕੇ ਕਿਹਾ ਮੈਂਤਾਲੀ ਗੱਲ ਆ ਉਹ ਸਾਨੂੰ ਇੰਨੇ نیچے ਨਾ ਸੱਟਿਆ ਕਰੋ ਜੇ ਅੱਜ ਗੱਡੀਆਂ ਤਾਂ ਹਿੰਦੁਸਤਾਨ ਦਾ ਆਉਣ ਜਾਣ ਇੰਡੀਆ ਦਾ ਜੂਰ ਸਮਾਨ ਗਾਂ ਪਛਾ ਆਉਣਾ ਜਾਲੇ ਸਭ ਗੱਡੀਆਂ ਤੇ ਆ ਡਰਾਈਵਰਾਂ ਦੇ ਸਰਤੇ ਆ ਨੀਂਦੇ ਝਾਕਦੇ ਆ ਡਰਾਈਵਰੀ ਕਰਦੇ ਆ ਤੇ ਗੱਡੀ ਰੋਡ ਤੇ ਚਲਾਉਣੀ ਬਹੁਤ ਔਖੀ ਹੈ ਸਮਝ ਆਉ ਉਹਨੇ ਬਾਈ ਨੇ ਸਲਾਈਆਂ ਗੱਲਾਂ ਵੀ ਡਰਾਈਵਰਾਂ ਦੇ ਕੀ ਕੀ ਕੰਮ ਹੁੰਦੇ ਆ ਸੁਣ ਲਓ ਉਹਨੇ ਦੱਸਿਆ ਕਹਿੰਦਾ ਜਿਹੜਾ ਡਰਾਈਵਰ ਆ ਨਾ ਉਹਦੇ ਕੰਮ ਕਰਦਾ ਟਰੱਕ ਆਪਾਂ ਜਦੋਂ ਗੱਡੀ ਹੁੰਦੀ ਐ ਐਕਸੀਡੈਂਟ ਹੁੰਦੀ ਐ ਨਾ ਕਹਿੰਦਾ ਜਦੋਂ ਗੱਡੀ ਐਕਸੀਡੈਂਟ ਕਹਿੰਦਾ ਉਹਦਾ ਕਾਰਨ ਦੋ ਹੀ ਹੁੰਦੇ ਆ ਇੱਕ ਕਾਰਨ ਹੁੰਦਾ ਨੀਂਦਾ ਤੇ ਇੱਕ ਕਾਰਨ ਹੁੰਦਾ ਮੋਬਾਈਲ ਦੇਖਣ ਲੱਗ ਜਾਣਾ ਗੱਡੀ ਰੋਡ ਤੇ ਜਾਂਦੀ ਐ ਪ੍ਰੈਸ਼ਰ ਸਟੀering ਮੜੀ ਜੀ ਹਿੱਲ ਗਈ ਗੱਡੀ ਨੇ ਪਤਾ ਨਹੀਂ ਵਿਚਾਲੇ ਜਾਵਰਣਾ ਕਿਹੜੇ ਸਾਈਡ ਨੂੰ ਜਾ ਲੱਗਦਾ ਤੇ ਮੂਹਰੇ ਆਉਂਦੇ ਬੰਦੇ ਰੇ ਬਾਜਣਾ ਜਿਹੜਾ ਮੂਹਰੇ ਆਉਂਦਾ ਉਹ ਵੀ ਮੋਬਾਈਲ ਤੇ ਹੀ ਲੱਗਿਆ ਆਉਂਦਾ ਜਾਂ ਪਿੱਛੇ ਆਉਂਦਾ ਇਸ ਤਰ੍ਹਾਂ ਸਾਹ ਸੰਗ ਤੇ ਐਕਸੀਡੈਂਟ ਹੁੰਦੇ ਆ ਉਹ ਕਹਿੰਦਾ ਇੰਨਾਂ ਚੀਜ਼ਾਂ ਤੋਂ ਬਚੋ ਇੱਕ ਨੀਂਦ ਆ ਜੇ ਨੀਂਦ ਆਉਂਦੀ ਆ ਤਾਂ ਜਦ 100 ਜੋ ਪੈ ਜੋ ਗੱਡੀ ਘੜਿਆ ਦੋ ਨੁਕਸਾਨ ਆ ਉਹ 50 60 ਲੱਖ ਦਾ ਕਰਾਓ ਕਹਿੰਦਾ ਫਿਰ ਕਈ ਬੰਦੇ ਡਰਾਈਵਰਾਂ ਨੂੰ ਦੋਸ਼ ਦਿੰਦੇ ਆ ਯਾਰ ਉਹਨੇ ਆਪ ਤਾਂ ਵਿਚਾਰੇ ਨੇ ਮਰਨਾ ਕਹਿੰਦੇ ਗੱਡੀ ਫਾਂਤੀ ਫਲਾਣਾ ਉਹ ਕਹਿੰਦਾ ਉਹਦੀ ਜ਼ਿੰਦਗੀ ਡਰਾਈਵਰ ਪਤਾ ਕਿੰਨੇ ਚਰਚ ਬਣਦਾ ਕਹਿੰਦਾ 5-7 ਸਾਲ ਲੰਘ ਜਾਂਦੇ ਆ ਬੰਦੇ ਨੂੰ ਡਰਾਈਵਰੀ ਕਰਦੇ ਕਰਦੇ ਉਹ ਤੇ ਫਿਰ ਜਾ ਕੇ ਪਲਾ ਰੋਡ ਤੇ ਗੱਡੀ ਚਲਾਉਣ ਜਾਣੇ ਅੱਜ ਕੱਲ ਦੇ ਸਮੇਂ 'ਚ ਫਿਰ ਉਹਨੇ ਦੱਸਿਆ ਦੂਜਾ ਕਾਰਨ ਕਹਿੰਦਾ ਕਿ ਨਿਗਾ ਕਾਂ ਵਰਗੀ ਰੱਖਣੀ ਪੈਂਦੀ ਹੈ ਬਾਈ ਕਾਂ ਵਰਗੀ ਨਿਗਾ ਉਹ ਕਿਵੇਂ ਕਹਿੰਦਾ ਜਦੋਂ ਗੱਡੀ ਚਲਾਉਨੇ ਆ ਨਾ ਤੇ ਮੂਰੇ ਕੋਈ ਮੋਟਰਸਾਈਕਲ ਵਾਲਾ ਆ ਗਿਆ ਤੇ ਇਧਰੋਂ ਬੱਸ ਆਉਂਦੀ ਤੇ ਉਧਰੋਂ ਹੋਰ ਕੁਛ ਆਉਂਦਾ ਅਸੀਂ ਪਤਾ ਸੋਚਣਾ ਕੀ ਆ ਫਿਰ ਇਹ ਇੱਕ ਸੈਕਿੰਡ ਚ ਹੀ ਸੋਕਣਾ ਵੀ ਹੁਣ ਕੀ ਕਰਨਾ ਐਨੀ ਨਿਗਾ ਸਾਡੀ ਕੰਮ ਕਰਨੀ ਹੋਣੀ ਚਾਹੀਦੀ ਆ ਜਾਂ ਤਾਂ ਮੋਟਰਸਾਈਕਲ ਵਾਲਾ ਇੱਕ ਮਾਰ ਦੇਗੇ ਦੂਜੀ ਬੱਸ ਬੱਜੂ ਜਾਂ ਗੱਡੀ ਆਉਂਦੀ ਹੈ ਜੀ ਜੇ ਪੰਜ ਛੇ ਜਣੇ ਆ ਉਹ ਬੱਤ ਜਾਣਗੇ ਹੁਣ ਆਪਾਂ ਮੋਟਰਸਾਈਕਲ ਨੂੰ ਬਚਾਉਂਦੇ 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 ਤੇ 8 10 ਜੀ ਮਾਰ ਦਿੰਨੇ ਆਂ ਗਾਂ ਮਿੱਧ ਕੇ ਮਾਰ ਕੇ ਵਿੱਚ ਅੜ ਫੜੇ ਹੋਏ ਉਹ ਕਹਿੰਦਾ ਇਸ ਕਰਕੇ ਜਿਹੜੀ ਸਾਡੀ ਅੱਖ ਆ ਕਾਂ ਵਰਗੀ ਹੁੰਦੀ ਆ ਸਾਨੂੰ ਤੁਸੀਂ ਨਿੰਦੀ ਜਾਂਦੇ ਆ ਐਂ ਚਲਾਉਨੇ ਆ ਕਹਿੰਦਾ ਅਸੀਂ ਗੱਡੀਆਂ ਤੇ ਜਦੋਂ ਤੁਰੀ ਦਾ ਤੇ ਖੜੀ ਦਾ ਦੋ ਵੇਲੇ ਅਰਦਾਸ ਕਰਦੇ ਆ ਪਾਠ ਕਰਦੇ ਆ ਵੇ ਇਹ ਸੱਚੇ ਪਾਤਸ਼ਾਹ ਅੰਗ ਸੰਗ ਰਹੀ ਚੜ੍ਹਦੀ ਕਲਾ ਰੱਖੀ ਮੇਰ ਪਰ ਸਿਰ ਤੇ ਹੱਥ ਰੱਖੀ ਜਿੱਥੇ ਪਹੁੰਚਣਾ ਸੁੱਖ ਸ਼ਾਂਤੀ ਨਾਲ ਬਚਾਈ ਇਹ ਸੋਡਾ ਸਮਾਨ ਗਾਂ ਵਾਲੀ ਸਟੇਟ ਚ ਪਹੁੰਚਾਉਣਾ ਫੇਰ ਸਾਨੂੰ ਪੈਸੇ ਮਿਲਣੇ ਆ ਹੁਣ ਇਹ ਨਹੀਂ ਪਤਾ ਰਾਹ ਦੇ ਵਿੱਚ ਗੱਡੀ ਖਰਾਬ ਹੋ ਜਾ ਸਾਡੇ ਨਾਲ ਕੀ ਹਾਲਾਤ ਹੋਣੇ ਆ ਸਾਨੂੰ ਰਾਣਾ ਨਾ ਮਾਰਨਾ ਦਾਹਾਂ ਨਾ ਵੱਢਣਾ ਕੀ ਕਰਨਾ ਉਹਦੇ ਬਾਰੇ ਤੁਸੀਂ ਕਦੇ ਨਹੀਂ ਸੋਚਦੇ ਇੱਕ ਨਿੰਦ ਲੱਗ ਜਣੇ ਪੰਡਾ ਲੱਗ ਜਣੇ ਡਰਾਈਵਰ ਬੁਰੇ ਹੁੰਦੇ ਫਲਾਨਾ ਹੁੰਦਾ ਇਤੇ ਗਣਾ ਉਹ ਅਗਲੀਆਂ ਗੱਲਾਂ ਵਾਈ ਗਈਆਂ ਹੁਣ ਤਾਂ ਗੱਡੀਆਂ ਕਾਰਾਂ ਨਾ ਵੀ ਗਾਂਹ ਜਾਂਦੀਆਂ ਜਿਹੜੀਆਂ ਹੁਣ ਗੱਡੀਆਂ ਹੁੰਦੀਆਂ ਟਰੱਕ ਆਉਂਦੇ ਆ ਵੱਡੇ ਘੋੜੇ ਐ ਜਾਂਦੇ 100-100 ਦੀ ਸਪੀਡ ਤੇ ਸਾਰੇ ਚੱਕਿਆਂ ਨੂੰ ਬ੍ਰੇਕ ਲੱਗਦੇ ਆ ਫੇਰ ਉਹ ਕਹਿੰਦਾ ਵੀ ਤੀਜਾ ਨੰਬਰ ਕਾਗਜ ਕਹਿੰਦਾ ਜਦੋਂ ਗੱਡੀ ਦੇ ਕਾਗਜ ਪੂਰੇ ਕਰਕੇ ਕਹਿੰਦਾ ਡਰਾਈਵਰ ਦਾ ਹੱਕ ਆ ਤੁਰੇ ਆਪਦੇ ਕਦੇ ਵਾਸਤੇ ਰਿਸਕ ਨਾ ਲਵੇ ਰਾਹ ਦੇ ਵਿੱਚ ਕਿੰਨੀਆਂ ਸਟੇਟਾਂ ਲੰਘਣੀਆਂ ਆਪਾਂ 2 1 2 ਸਟੇਟਾਂ ਲੰਘੇ ਰਾਜਸਥਾਨ ਲੰਘੇ ਹਰਿਆਣਾ ਲੰਘੇ ਹੋਰਾਂ ਦਿੱਲੀ ਲੰਘੇ ਗਾਂਵ ਜੂਪੀ ਜਾਣਾ ਕਹਿੰਦਾ ਇਸ ਤਰ੍ਹਾਂ ਸਟੇਟਾਂ ਲੰਘਦੇ ਆ ਕਾਗਜ਼ ਤੇਰੇ ਸਾਰੇ ਕਲੀਅਰ ਹੋਣ ਤੇ ਇਹ ਕਹਿੰਦਾ ਫਿਰ ਇੱਕ ਜੂਪੀ ਦੇ ਵਿੱਚ ਉਹਨੇ ਦੱਸਿਆ ਕਹਿੰਦਾ ਜਿਹੜਾ ਜੋਗੀ ਆਇਆ ਨਾ ਮੁੱਖ ਮੰਤਰੀ ਕਹਿੰਦਾ ਇਹੇ ਦਾ ਕਾਰਜਕਾਤਾ ਬੜਾ ਸਲਾਇਆ ਉਹਨੇ ਇੱਕ ਕੇਰਲਾ ਤੇ ਇੱਕ ਜੂਪੀ ਇਹਦੇ ਵਿੱਚ ਦਾ ਕਹਿੰਦਾ ਜਮ ਐ ਕਹਿੰਦਾ ਜਾਣਿਆ ਭੋਰਾ ਵੀ ਸਾਨੂੰ ਘਬਰਾਟ ਨਹੀਂ ਆਉਂਦੀ ਕਹਿੰਦਾ ਫੇਰ ਭਾਈ ਇਹ ਫਿਰ ਉਹ ਕਹਿੰਦਾ ভাই ਡਰਾਈਵਰਾਂ ਨੂੰ ਕਹਿੰਦਾ ਉਹ ਉਹ ਕਹਿੰਦਾ ভাই ਡਰਾਈਵਰਾਂ ਨੂੰ ਬੇਨਤੀ ਆ ਅੱਜ ਕੱਲ ਚੱਲ ਭੀ ਗਰਮੀ ਪਾਣੀ ਆਪਦਾ ਘਟੋ ਘਟ 100 150 ਲੀਟਰ ਆਪਦੇ ਕੋਲੇ ਪਾਣੀ ਜਮਾ ਰੱਖੋ ਗੱਡੀ ਦੇ ਵਿੱਚ ਇਹ ਪਤਾ ਨਹੀਂ ਗੱਡੀ ਨੇ ਕਿੱਥੇ ਰੁਕ ਜਾਣਾ ਕਿੱਥੇ ਖਰਾਬ ਹੋ ਜਾਣਾ ਕਿੱਥੇ ਘੜਿਉਣੀ ਪੈ ਜਾਣੀ ਹੈ ਉੱਥੇ ਪਾਣੀ ਨਾ ਹੋਵੇ ਨਸੀਬ ਨਾਲ ਉਹ ਤੋਂ ਪਾਣੀ ਲੈਣ ਦੂਰ ਚੱਲ ਜਾਵੇਂ ਆਉਂਦੇ ਉਦੋਂ ਤੇਰੀ ਗੱਡੀ ਲੁੱਟੀ ਜਾਵੇ ਇਹੇ ਜੇ ਥਾਂ ਗੱਡੀ ਘੜਿਉਣੀ ਹੈ ਜਿੱਥੇ ਡੁੱਟਣ ਤੋਂ ਵੀ ਬਚਣਾ ਹੈ ਆਪ ਦੇ ਆਪ ਤੋਂ ਵੀ ਬਚਣਾ ਕਿਤੇ ਵਧੀਆ ਜਿੱਥੇ ਆਪਣੇ ਆ ਹੁਣ ਹੋਟਲ ਆਉਂਦੇ ਆ ਆਪਣੇ ਹਰਾ ਦੇ ਵਿੱਚ ਕਹਿੰਦਾ ਉਹ ਜੇ ਥਾਂ ਕਰੋ ਜਿੱਥੇ ਆਪਾਂ ਸੇਫ ਹੈ ਗੱਡੀ ਵੀ ਸੇਫ ਹੈ ਤੇ ਆਪਾਂ ਵੀ ਸੇਫ ਹੈ ਫੇਰ ਕਹਿੰਦਾ ਜਿਹੜਾ ਨਸ਼ਾ ਕਹਿੰਦਾ ਅੱਗੇ ਕਰਦੇ ਨਸ਼ਾ ਲੋਕ ਡੋਡੇ ਕਰਦਾ ਸ਼ਰਾਬਾ ਪੀ ਜਾਂਦੇ ਹੁਣ ਕੋਈ ਗੱਡੀ ਤੇ ਸ਼ਰਾਬ ਨਹੀਂ ਪੀ ਕੇ ਜਾਂਦਾ ਛੇਤੀ ਕਿਤੇ ਪਤਾ ਵੀ ਮੁਰੇ ਮੌਤ ਖੜੀ ਹੈ ਅੱਗੇ ਟ੍ਰੈਫਿਕ ਘਟਦੇ ਹੁਣ ਟ੍ਰੈਫਿਕ ਬਹੁਤ ਹੈ ਦਰਾਲੀ ਆਪਾਂ ਨੂੰ ਪਤਾ ਵੀ ਆਪਣੇ ਰੋਡ ਕਹੇ ਜਾਂ ਵੈਸੇ ਤਾਂ ਰੋਡ ਆਪਣੇ ਬਹੁਤ ਵਧੀਆ ਬਣ ਗਏ ਇੱਕ ਸਾਈਡ ਤੁਰੀ ਜਾਂਦੀ ਹੈ ਗੱਡੀ ਇੱਕ ਸਾਈਡ ਮੁੜੀ ਜਾਂਦੀ ਹੈ ਫੇਰ ਵੀ ਪਾਈ ਇਸ ਤਰ੍ਹਾਂ ਕਰਕੇ ਆਪਦਾ ਦੇਖਣਾ ਵਾਕਣਾ ਚਾਹੀਦਾ ਸੜਕਾਂ ਦੇ ਉੱਤੇ ਵੀ ਫੇਰ ਨਸ਼ਾ ਨਸ਼ਾ ਕੇ ਉਹ ਕਹਿੰਦਾ ਹਰੇਕ ਡਰਾਈਵਰ ਨਹੀਂ ਨਸ਼ਾ ਕਰਦਾ ਬਾਈ ਦੋ ਵੇਲੇ ਪਾਠ ਕਰਦੇ ਆ ਕਈ ਡਰਾਈਵਰ ਤਾਂ ਕਹਿੰਦੇ ਤੁਰੀ ਦਾ ਨਾ ਪਤਾ ਉਦੋਂ ਲੱਗਦਾ ਜਬ ਜੀ ਸਾਹਿਬ ਦਾ ਪਾਠ ਕਹਿੰਦਾ ਪੰਜ ਬਾਣੀਆਂ ਦਾ ਤਿੰਨ ਬਾਣੀਆਂ ਦਾ ਪਾਠ ਕਰਕੇ ਅਰਦਾਸ ਕਰਕੇ ਨੰਗੇ ਪੈਰੀ ਹੋ ਕੇ ਫੇਰ ਕਹਿੰਦਾ ਉਹਨੇ ਤੁਰਨਾ ਗੱਡੀ ਤੇ ਗੱਡੀ ਲੈ ਕੇ ਫੇਰ ਮਹਾਰਾਜ ਦਾ ਤੇਰੇ ਤੇ ਹੱਥ ਹੋ ਜਾਂਦਾ ਸੱਚੇ ਪਾਤਸ਼ਾਹ ਦਾ ਹੈ ਫਿਰ ਗੱਡੀ ਕਿੱਥੇ ਰੋਕਣੀ ਹੈ ਕਿੱਥੇ ਰੋਕਣੀ ਹੈ ਕਿੱਥੇ ਬਹਿਣਾ ਕਿੱਥੇ ਬਹਿਣਾ ਫੇਰ ਮਾਲਕ ਦੇ ਨਾਲ ਉਹ ਕਹਿੰਦਾ ਪੂਰਾ ਉਤਰਨਾ ਚਾਹੀਦਾ ਇਹ ਨਾ ਹੋਵੇ ਤੂੰ ਆਪ ਦਾ ਢਿੱਡ ਭਰੀ ਜਾਵੇਂ ਤੇ ਮਾਲਕ ਦਾ ਸੋਚ ਰਿਹਾ ਜਿਹਨੇ 60 ਲੱਖ ਲਾ ਕੇ ਗੱਡੀ ਤਿਆਰ ਕਰਾ ਕੇ ਦਿੱਤੀ ਆ ਕਹਿੰਦਾ ਉਹਦੇ ਨਾਲ ਪੂਰਾ ਉਤਰਨਾ ਜਿੱਥੇ ਸਹੀ ਸਹੀ ਉਹਨੂੰ ਦੱਸਣਾ ਵੀ ਇੱਥੇ ਆ ਹੋ ਗਿਆ ਇੱਥੇ ਆ ਹੋ ਗਿਆ ਫਿਰ ਉਹ ਆਪਾਂ ਨੂੰ ਆਨਾਮ ਵੀ ਦਿੰਦਾ ਵੀ ਯਾਰ ਚੱਕ 1000 2000 ਹੋਰ ਲੈ ਲੈ ਨਾ ਤੇ ਤੂੰ ਬਹੁਤ ਵਧੀਆ ਗੱਡੀ ਦਾ ਕਿਹੜਾ ਲਾ ਕੇ ਆਇਆ ਮੇਰਾ ਤੇ ਮੇਰੀ ਗੱਡੀ ਸੇਫ ਲਿਆਂਦੀ ਹੈ ਉਹ ਦਿੰਦਾ ਕਹਿੰਦਾ ਫਿਰ ਗੱਡੀ ਵਿੱਚ ਬਰੀ ਕੋਈ ਨੁਕਸ ਪੈ ਜਾਵੇ ਗੱਡੀ ਦੇ ਵਿੱਚ ਉਹਨੂੰ ਠੀਕ ਕਰਦਾ ਹੋਣਾ ਜਾਣਾ ਚਾਹੀਦਾ ਉਹਨੂੰ ਠੀਕ ਕਰ ਲਵੋ ਜਾਣਾ ਚਾਹੀਦਾ ਕਿਉਂਕਿ ਉਹ ਜੇ ਕਿਤੇ ਗੱਡੀ ਕੋਈ ਹਵਾ ਲੈ ਗਈ ਤੇ ਕੋਈ ਹੋਰ ਮੜਾ ਮੋਟਾ ਡਿਫੈਕਟ ਪੈ ਗਿਆ ਉਹਨੂੰ ਸਟਾਰਟ-ਸਟੋਪ ਕਰਕੇ 11 ਤੂੰ ਗੱਡੀ ਨੂੰ ਸਿਰੇ ਲੈ ਜਾ ਜਿੱਤੇ ਹੋਟਲ ਤੇ ਜਾ ਕੇ ਕਢਣਾ ਹੌਲੀ-ਹੌਲੀ ਹੌਲੀ ਕਰਕੇ ਸੇਫ ਥਾਂ ਤੇ ਲੈ ਜਵੇਂ ਇਹ ਚੀਜ਼ਾਂ ਤੇਰੇ ਵਿੱਚ ਹੋਣੀਆਂ ਬਹੁਤ ਜ਼ਰੂਰੀ ਹੈ ਕੱਲਾ ਆਪਣੇ ਤੇ ਕਹਿੰਦਾ ਨਸ਼ੇ ਉਹਨਾਂ ਤੇ ਲੱਗਦੇ ਆ ਜਿਹੜੇ ਬੰਦੇ ਇੰਨਾ ਨਸ਼ਾ ਕਰਕੇ ਯਾਰ ਉਹ ਕਦਾ ਗੱਡੀ ਚਲਾਉਣ ਦੇ ਵਾਈ ਲੈਕ ਨਹੀਂ ਉਹ ਤਾਂ ਇੱਥੇ ਗੱਲੇ ਹੀ ਲਾਉਂਦੇ ਆ ਬਸ ਉਹ ਵੱਡੇ ਰੋੜਾਂ ਤੇ ਗੱਡੀ ਨਹੀਂ ਚਲਾ ਸਕਦੇ ਵਾਲੇ ਨਸ਼ੇ ਵਾਲੇ ਕਹਿੰਦਾ ਵਾਲੇ ਨਸ਼ੇ ਨਾਲ ਵੀ ਨਹੀਂ ਦਉਂਦੀ ਆ ਕਈ ਸ਼ਰਾਬਾਂ ਆ ਮੈਂ ਕਹਿੰਦਾ ਯਾਰ ਜਦੋਂ ਗੱਡੀ ਰੋਕ ਲਈ ਆਪਾਂ ਪਤਾ ਵੀ ਹੁਣ 8 ਘੰਟੇ ਸੱਤ ਇੱਥੇ ਰੋਕਣਾ ਹੈ ਉੱਥੇ ਪੀ ਲੋ ਯਾਰ ਪੀ ਕੇ ਬਹਿ ਜਾਓ ਆਦਾ ਆਰਾਮ ਨਾਲ ਸੌਜੋ ਉਠੋ ਨਾ ਵੋ ਤੋ ਗੱਡੀ ਸਟਾਰਟ ਕਰੋ ਤੇ ਲੀਲਾ ਮਾਰੋ ਕਪੜਾ ਤੋਰੋ ਇਸ ਤਰ੍ਹਾਂ ਸਾਥ ਸੰਗਤ ਨੂੰ ਕਹਿੰਦਾ ਜਿਹਦਾ ਸਮਾਨ ਲੈ ਕੇ ਗਏ ਆ ਉਹਦਾ ਵੀ ਪੂਰਾ ਪਹੁੰਚਦਾ ਕਰੋ ਜਿਹਦਾ ਲੈ ਕੇ ਆਏ ਆ ਉਹਦਾ ਵੀ ਪਹੁੰਚਦਾ ਕਰੋ ਸਾਰੀ ਉਮਰ ਦੇ ਵਿੱਚ ਤੇਰੇ ਲਾਇਕੀ ਵਾਸਤੇ ਤੈਨੂੰ ਲਾਇਕ ਮਹਿਣਨਾ ਤੈਨੂੰ ਵਿਊ ਮਹਿਣਨਾ ਉਹ ਕਹਿੰਦਾ ਚੰਗੇ ਕੰਮ ਕਰੋ ਭਾਈ ਉਹਨੂੰ ਕਹਿੰਦਾ ਸਾਨੂੰ ਜਦੋਂ ਕੋਈ ਬੰਦਾ ਭੜਦਾ ਨਾ ਬਹਿ ਕੇ ਤੇ ਮੋਬਾਈਲ ਤੇ ਕਹਿੰਦਾ ਸਾਨੂੰ ਬਹੁਤ ਪੜਾ ਲੱਗਦਾ ਯਾਰ ਸਾਰੇ ਬੰਦੇ ਨਹੀਂ ਉਹੋ ਜਿਹੇ ਹੈ ਜੇ ਤੁਸੀਂ ਸਮਝਦੇ ਆ ਕਹਿੰਦਾ ਅਸੀਂ ਵੀ ਧੀਆਂ ਤੇ ਭੈਣਾਂ ਵਾਲੇ ਆ ਯਾਰ ਸਾਡੇ ਵੀ ਦੋ ਧੀਆਂ ਪੁੱਤੀਆਂ ਸਭ ਕੁਝ ਹੈ ਅਸੀਂ ਜਾਣ ਨਹੀਂ ਕਿਉਂ ਚੱਕਾਂਗੇ ਦੇਖਣਾ ਤਾਂ ਕੋਈ ਮਨਾ ਨਹੀਂ ਹੈ ਦੇਖਣਾ ਤਾਂ ਕੋਈ ਮਾੜਾ ਨਹੀਂ ਹੈ ਇਹ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਦੀ ਫਲਵਾੜੀ ਆ ਯਾਰ ਇਹਦੇ ਵਿੱਚ ਫੁੱਲ ਖੁਸ਼ਬੂਦਾਰ ਵੀ ਹੈਗੇ ਆ ਪੁੱਲ ਬਾਸ਼ਨਾ ਵਾਲੇ ਵੀ ਹੈਗੇ ਆ ਪੁੱਲ ਕੁਚਲੇ ਮਸਲੇ ਵੀ ਗਏ ਆ ਇਹ ਗੁਰੂ ਨਾਨਕ ਦੀ ਫਲਵਾੜੀ ਆ ਇਹਨੂੰ ਦੇਖਣਾ ਕੋਈ ਮਾੜਾ ਨਹੀਂ ਮਨਣਾ ਇਹਨੂੰ ਸਲੋਣਾ ਚੰਗਾ ਹੁੰਦਾ ਨੰਦਣਾ ਮਾੜਾ ਹੁੰਦਾ ਸਲੋਣਾ ਨਹੀਂ ਮਾੜਾ ਇਹ ਆ ਬੰਦਾ ਹੀ ਨੰਗਾ ਇਹਦਾ ਯਾਰ ਕਿੰਨਾ ਸੋਹਣਾ ਕਿੰਨੀ ਇਹਦੇ ਵਰਦੀ ਵਧੀਆ ਪਾਈ ਕਿੰਨਾ ਸੋਹਣਾ ਆ ਬੰਦੇ ਦੀ ਸਿਫਤ ਵੀ ਕਰਦੇ ਆ ਯਾਰ ਜੇ ਅਸੀਂ ਬੁੜੀਆਂ ਦੀ ਸਿਫਤ ਕਰਤੀ ਯਾਰ ਕਿੰਨੀਆਂ ਸੋਹਣੀਆਂ ਬੁੜੀਆਂ ਦੇਖ ਮਹਾਰਾ ਸੱਚੇ ਭਾਜ ਨੇ ਕੰਨਾ ਰੂਪ ਦਿੱਤਾ ਘਰਾ ਉਹ ਵੀ ਸਾਡੇ ਤਿੰਨੇ ਦਿਆ ਇਹ ਜੀਆਂ ਗੱਲਾਂ ਬਹੁਤ ਉਹਨੇ ਬਾਈ ਨੇ ਸੁਣਾਈਆਂ ਡਰਾਈਵਰ ਨੇ ਤੇ ਗੱਲਾਂ ਵੀ ਉਹਦੀਆਂ ਸਹੀ ਸੀ ਸੋਹਣਾ ਨੇ ਲੱਗਦੇ ਆ ਵੀ ਠੀਕ ਆ ਕਹਿੰਦਾ ਸਾਡੀ ਨਿਗਾਹ ਕਾਰ ਕੇ ਹੁੰਦੀ ਆ ਹੁਣ ਅਸੀਂ ਦੇਖਣਾ ਹੈ ਕਿ ਮੋਟਰਸਾਈਕਲ ਵਾਲਾ ਬਚਾਉਣਾ ਕਿ ਗੱਡੀ ਵਾਲਾ ਬਚਾਉਣਾ ਪਈ ਉਹ ਕੇਸ ਭੁਗਤਦਿਆਂ ਕਹਿੰਦਾ ਫਿਰ ਸਾਨੂੰ ਜੱਜ ਜਦੋਂ ਪੁੱਛਦਾ ਨਾ ਵੀ ਤੂੰ ਇਹ ਕੀ ਕਰਿਆ ਕਹਿੰਦਾ ਫਿਰ ਉੱਥੇ ਕਹਿਦਾ ਮਹਾਰਾਜ ਇੱਕ ਸਕਿੰਟ ਸੋਚਣ ਨੂੰ ਸੀ ਇੱਕ ਸਕਿੰਟ ਅੱਖ ਦਾ ਪਲਕ ਮੂਰੇ ਮੋਟਰਸਾਈਕਲ ਆ ਗਿਆ ਇੱਧਰ ਗੱਡੀ ਆਉਂਦੀ ਸੀ ਜੇ ਮੋਟਰਸਾਈਕਲ ਨੂੰ ਨਹੀਂ ਵਿੱਚੋਂ ਬਚਾਉਂਦੇ ਸੀ ਤਾਂ ਗੱਡੀ ਵਾਲ ਸੱਤ ਮਾਰਦੇ ਸੀ ਇਹਨੇ ਮੋਟਰਸਾਈਕਲ ਨਾਲ ਇੱਕ ਮਰਿਆ ਗੱਡੀ ਲੱਗੀ ਜਾਣੀ ਸੀ ਤੇ ਨਾ ਮੇਰੇ ਆਪ ਦਾ ਕਿੰਨਾ ਨੁਕਸਾਨ ਹੋਣਾ ਸੀ ਜੇ ਮੈਂ ਇੱਧਰ ਉੱਧਰ ਕਰ ਦਿੰਦਾ